ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਪੁਰਾਣੀ ਪੈਨਸ਼ਨ ਬਹਾਲ ਨਾ ਕੀਤੇ ਜਾਣ ਦੇ ਵਿਰੋਧ ਵਿੱਚ ਅੱਜ ਨਿਊ ਪੈਂਸ਼ਨ ਸਕੀਮ ਇੰਪਲਾਈਜ਼ ਯੂਨੀਅਨ ਵੱਲੋਂ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਸੂਬਾਈ ਆਗੂ ਅਜੀਤਪਾਲ ਸਿੰਘ ਜੱਸੋਵਾਲ ਨੇ ਪੰਜਾਬ ਸਰਕਾਰ ਤੇ ਦੋਸ਼ ਲਾਇਆ ਕਿ ਉਹਨਾਂ ਨੇ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਚੋਣ ਦਾਅਵੇ ਨੂੰ ਪੂਰਾ ਨਹੀਂ ਕੀਤਾ। ਇਸ ਮੌਕੇ ਸੂਬਾਈ ਆਗੂ ਪ੍ਰਭਜੀਤ ਸਿੰਘ ਰਸੂਲਪੁਰ ਨੇ ਨਵੀਂ ਪੈਨਸ਼ਨ ਸਕੀਮ ਨੂੰ ਵੱਡਾ ਪੈਨਸ਼ਨ ਸਕੈਮ ਦੱਸਿਆ। ਕਿਹਾ ਕਿ ਦੇਸ਼ ਭਰ ਦੇ ਕਰੋੜਾਂ ਕਰਮਚਾਰੀਆਂ ਦਾ ਪੈਨਸ਼ਨ ਫੰਡ 126 ਡਿਫਾਲਟਰ ਕੰਪਨੀਆਂ ਦੇ ਕੰਪਨੀ ਸਮੂਹ IL&FS 'ਚ ਲਗਾ ਕੇ ਸਰਮਾਏਦਾਰਾਂ ਦਾ ਵਪਾਰ ਵਧਾ ਰਹੀ ਹੈ, ਪਰ ਕਰਮਚਾਰੀਆਂ ਨੂੰ 5-700 ਦੀ ਪੈਨਸ਼ਨ ਦੇ ਕੇ ਪੈਨਸ਼ਨ ਸ਼ਬਦ ਦੀ ਤੋਹੀਨ ਕਰ ਰਹੀ ਹੈ। ਉਹਨਾਂ ਕਰਮਚਾਰੀਆਂ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਪੁਰਾਣੀ ਪੈਨਸ਼ਨ ਬਹਾਲ ਕਰਵਾ ਲਓ, ਨਹੀਂ ਤਾਂ ਇਹ ਨਾ ਹੋਵੇ ਕਿ ਡਿਫਾਲਟਰ ਕੰਪਨੀਆਂ ਆਪਣਾ ਪੈਨਸ਼ਨ ਫੰਡ ਲੈ ਕੇ ਨਾ ਭੱਜ ਜਾਣ, ਕਿਉਂਕਿ ਇਹਨਾਂ ਤੇ ਸਰਕਾਰੀ ਕੰਟਰੋਲ ਨਹੀਂ ਹੈ, ਇਹਨਾਂ ਨੂੰ ਪ੍ਰਾਈਵੇਟ ਫੰਡ ਮੈਨੇਜਰਾਂ ਦੁਆਰਾ ਹੀ ਕੰਟਰੋਲ ਕੀਤਾ ਹੈ। ਇਸ ਮੌਕੇ ਜਗਤਾਰ ਸਿੰਘ ਰਾਜੋਆਣਾ, ਸੰਦੀਪ ਕੁਮਾਰ, ਹਰਵਿੰਦਰ ਬਿਲਗਾ, ਪ੍ਰਧਾਨ BEd teacher front ਅਤੇ ਬਿਕਰਮਜੀਤ ਸਿੰਘ ਕੱਦੋਂ, ਜਗਜੀਤ ਸਿੰਘ ਢਾਂਡੇ, ਰਵਿੰਦਰ ਸਿੰਘ ਦੋਰਾਹਾ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ, ਜੇ ਨਵੀਂ ਪੈਨਸ਼ਨ ਸਕੀਮ ਨੂੰ ਰੱਦ ਕਰਕੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਜਾਂਦੀ ਤਾਂ ਅਸੀਂ ਸੂਬਾ ਪੱਧਰੀ ਸੰਘਰਸ਼ ਨੂੰ ਤੇਜ਼ ਕਰ ਦੇਵਾਂਗੇ। ਇਸ ਮੌਕੇ ਗੌਰਮੈਂਟ ਟੀਚਰ ਯੂਨੀਅਨ ਦੇ ਜਗਦੀਪ ਸਿੰਘ ਜੌਲ, ਨਿਰਵੇਜ ਸਿੰਘ, ਗੌਰਮੈਂਟ ਸਕੂਲ ਟੀਚਰ ਯੂਨੀਅਨ ਵੱਲੋਂ ਪ੍ਰਵੀਨ ਕੁਮਾਰ, ਚਰਨ ਸਿੰਘ ਸਰਾਭਾ ਤੋਂ ਬਿਨਾਂ SCBC ਅਧਿਆਪਕ ਯੂਨੀਅਨ ਦੇ ਬਲਵਿੰਦਰ ਸਿੰਘ ਲਤਾਲਾ ਅਤੇ ਅਧਿਆਪਕ ਆਗੂ ਗੁਰਦੀਪ ਚੀਮਾ, ਪ੍ਰਭਦਿਆਲ ਸਿੰਘ ਸਪੇਟਾ, ਹਰਜਿੰਦਰ ਸਿੰਘ ਸੈਣੀ, ਕੁਲਜਿੰਦਰ ਸਿੰਘ, ਮੋਹਨਜੀਤ ਸਿੰਘ, ਬੇਅੰਤ ਸਿੰਘ, ਰਵਿੰਦਰ ਸਿੰਘ, ਬਲਰਾਜ ਘਲੋਟੀ, ਸੁਖਜੀਤਪਾਲ ਸਿੰਘ ਪਟਵਾਰ, ਯੂਨੀਅਨ ਐਕਸਾਈਜ਼ ਵਿਭਾਗ ਦੇ ਆਗੂ ਹਰਵਿੰਦਰ ਸਿੰਘ ਬਰਨਾਲਾ, ਸਿਹਤ ਵਿਭਾਗ ਵੱਲੋਂ ਅੰਮ੍ਰਿਤਪਾਲ ਸਿੰਘ ਨੇ ਵੀ ਸੰਬੋਧਨ ਕੀਤਾ। ਇਸ ਮੌਕੇ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਕਰਮਚਾਰੀਆਂ ਨੇ ਹਿੱਸਾ ਲਿਆ।
ਹੋਰ ਦੱਸਣੀ ਚਾਹੁੰਦਾ, ਸਾਰੇ ਅੱਜ ਜਿਹੜੇ ਆਪਾਂ ਵੀਰ ਬੈਠੇ ਆ, 58 ਸਾਲ ਦੀ ਉਮਰ 'ਚ ਤੁਸੀਂ ਰਿਟਾਇਰ ਹੋਣਾ, ਪੈਨਸ਼ਨ ਤੁਹਾਨੂੰ 60 ਸਾਲ ਦੀ ਉਮਰ ਤੋਂ ਲੱਗਣੀ ਆ। ਆਹ ਗੱਲਾਂ ਦਾ ਹਜੇ ਬਾਹਲਿਆਂ ਨੂੰ ਪਤਾ ਨਹੀਂ। ਇੱਕ ਤੁਹਾਨੂੰ ਹੋਰ ਗੱਲ ਦੱਸਾਂ, IL&FS ਇੱਕ ਕੰਪਨੀ ਗਰੁੱਪ ਬਣਿਆ ਹੋਇਆ ਵਾ। IL&FS ਇੱਕ ਕੰਪਨੀ ਗਰੁੱਪ ਬਣਿਆ ਹੋਇਆ, 126 ਕੰਪਨੀਆਂ ਉਹਦੇ ਵਿੱਚ ਆ। ਸਾਡਾ ਸਾਰਾ ਪੈਸਾ ਉਹਦੇ ਵਿੱਚ ਜਾਂਦਾ। 2016 ਦੇ ਵਿੱਚ ਨੈਸ਼ਨਲ ਪ੍ਰੈਸ ਨੇ ਇੱਕ ਖਬਰ ਲਾਈ ਸੀ ਕਿ ਇਹਦੇ ਵਿੱਚ 20,000 ਰੁਪਈਆ, 20,000 ਕਰੋੜ ਰੁਪਈਆ ਜਿਹੜਾ NPS fund ਦਾ, ਉਹ ਡੁੱਬਣ ਕਿਨਾਰੇ ਆ। ਉਸ ਤੋਂ ਬਾਅਦ ਕੀ ਆ?